ਮੰਗਲ ਗ੍ਰਹਿ ਤੇ ਇਨਸਾਨ ਕਿਵੇਂ ਜਾਣਗੇ? ਵੀ ਇਨਸਾਨ ਧਰਤੀ ਛੱਡ ਕੇ ਮੰਗਲ ਗ੍ਰਹਿ ਵਾਲੇ ਪਾਸੇ ਨੂੰ ਭੱਜੀ ਕਾਹਤੋਂ ਜਾਂਦੇ? ਧਰਤੀ ਦਾ ਤਾਪਮਾਨ ਦਿਨੋਂ ਦਿਨ ਵਧੀ ਜਾਂਦਾ, ਗਲੇਸ਼ੀਅਰ ਤੇਜ਼ੀ ਦੇ ਨਾਲ ਪਿਘਲੀ ਜਾਂਦੇ ਆ ਤੇ ਕੁਦਰਤੀ ਆਫਤਾਂ ਦਿਨ ਬ ਦਿਨ ਵਧੀ ਜਾਂਦੀਆਂ। Page One ਦੀਆਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਮੰਗਲ ਗ੍ਰਹਿ ਤੇ ਇਨਸਾਨ ਕਿਵੇਂ ਜਾਣਗੇ ਤੇ ਕਿਵੇਂ ਉੱਥੇ ਜਾ ਕੇ ਰਹਿਣਗੇ? ਕਈ ਸਾਲ ਪਹਿਲਾਂ ਤੱਕ Elon Musk ਦਾ ਇਹ ਖਿਆਲ ਕਿ ਮੰਗਲ ਗ੍ਰਹਿ ਤੇ ਜਾ ਕੇ ਲੋਕ ਰਹਿਣਗੇ ਤੇ ਉੱਥੇ ਵਸਣਗੇ, ਲੋਕਾਂ ਨੂੰ ਇਹ ਕਾਲਪਨਿਕ ਕਹਾਣੀ ਲੱਗਦੀ ਸੀ ਤੇ ਲੋਕ ਇਸ ਗੱਲ ਦਾ ਮਜ਼ਾਕ ਵੀ ਉਡਾਉਂਦੇ ਸੀ, ਇਹਨੂੰ ਅਸੰਭਵ ਮੰਨਦੇ ਸੀ। ਪਰ ਅੱਜ ਜਦੋਂ NASA ਵਰਗੀਆਂ ਵੱਡੀਆਂ ਕੰਪਨੀਆਂ ਵੀ Elon Musk ਦੇ ਇਸ ਪ੍ਰੋਜੈਕਟ spacex ਦਾ ਹਿੱਸਾ ਬਣ ਗਈਆਂ, ਤਾਂ ਹੁਣ ਲੋਕਾਂ ਨੂੰ ਸਾਇੰਸ ਦਾ ਇਹ ਸੁਪਨਾ ਹਕੀਕਤ ਬਣਦਾ ਨਜ਼ਰ ਆਈ ਜਾਂਦਾ। Elon Musk ਦਾ ਦਾਅਵਾ ਕਿ ਆਉਣ ਵਾਲੇ ਕਈ ਸਾਲਾਂ ਦੇ ਵਿੱਚ ਮੰਗਲ ਗ੍ਰਹਿ ਤੇ ਪਹਿਲਾਂ ਇਨਸਾਨ ਭੇਜੇ ਜਾਣਗੇ, ਅਗਲੇ ਕੁਝ ਦਹਾਕਿਆਂ ਦੇ ਵਿੱਚ ਉੱਥੇ ਲੱਖਾਂ ਲੋਕਾਂ ਦੀ ਇੱਕ ਪੂਰੀ ਬਸਤੀ ਬਣਾ ਦੇਣਗੇ। ਪਰ ਸਾਰਿਆਂ ਤੋਂ ਵੱਡਾ ਸਵਾਲ ਇਹ ਆ, ਜਿੱਥੇ ਨਾ ਆਕਸੀਜਨ ਆ, ਨਾ ਪੀਣ ਵਾਸਤੇ ਪਾਣੀ ਆ, ਨਾ ਰਹਿਣ ਵਾਸਤੇ ਕੋਈ ਯੋਗ ਮੌਸਮ ਆ, ਉੱਥੇ ਇਨਸਾਨ ਆਖਰ ਜਾਊਗਾ ਕਿਉਂ, ਰਹੂਗਾ ਕਿਉਂ, ਵਸੂਗਾ ਕਿਉਂ? ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਆ ਵੀ ਇਨਸਾਨ ਧਰਤੀ ਛੱਡ ਕੇ ਮੰਗਲ ਗ੍ਰਹਿ ਵਾਲੇ ਪਾਸੇ ਨੂੰ ਭੱਜੀ ਕਾਹਤੋਂ ਜਾਂਦੇ ਤੇ ਉਹਨਾਂ ਨੂੰ ਧਰਤੀ ਛੱਡਣਾ ਜ਼ਰੂਰੀ ਕਾਹਤੋਂ ਹੋ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ। ਸਾਇੰਟਿਸਟਾਂ, ਵਿਗਿਆਨੀਆਂ ਦੇ ਅਨੁਸਾਰ ਧਰਤੀ ਦਾ ਤਾਪਮਾਨ ਦਿਨੋਂ ਦਿਨ ਵਧੀ ਜਾਂਦਾ, ਗਲੇਸ਼ੀਅਰ ਤੇਜ਼ੀ ਦੇ ਨਾਲ ਪਿਘਲੀ ਜਾਂਦੇ ਆ ਤੇ ਕੁਦਰਤੀ ਆਫਤਾਂ ਦਿਨ ਬ ਦਿਨ ਵਧੀ ਜਾਂਦੀਆਂ। ਓਜ਼ੋਨ ਲੇਅਰ ਜੋ ਧਰਤੀ ਦੀ ਰੱਖਿਆ ਕਰਦੀ ਆ, ਉਹ ਕਮਜ਼ੋਰ ਹੋਈ ਜਾਂਦੀ ਆ, ਉਹਨੂੰ ਨੁਕਸਾਨ ਪਹੁੰਚੀ ਜਾਂਦਾ ਤੇ ਸੂਰਜ ਦੀਆਂ ਕਿਰਨਾਂ ਧਰਤੀ ਦੇ ਉੱਪਰ ਸਿੱਧੀਆਂ ਪਹੁੰਚਦੀਆਂ, ਜਿਹਦੇ ਨਾਲ ਸਾਇੰਸ ਨੇ ਵੀ ਇਹ ਗੱਲ ਸਪਸ਼ਟ ਕਰਤੀ ਕਿ ਇੱਕ ਦਿਨ ਇਹੋ ਜਿਹਾ ਆਊਗਾ ਕਿ ਧਰਤੀ ਦਾ ਮੌਸਮ ਇੰਨਾ ਜ਼ਿਆਦਾ ਗਰਮ ਹੋ ਜਾਊਗਾ ਤੇ ਇੰਨਾ ਜ਼ਿਆਦਾ ਗੰਦਾ ਹੋ ਜਾਊਗਾ ਕਿ ਇਨਸਾਨਾਂ ਦੇ ਰਹਿਣ ਵਾਸਤੇ ਇਹ ਜਗ੍ਹਾ ਅਨੁਕੂਲ ਨਹੀਂ ਬਚਣੀ। ਇਸੇ ਲਈ ਇਨਸਾਨ ਆਪਦੀ ਪ੍ਰਜਾਤੀ ਨੂੰ ਬਚਾਉਣ ਵਾਸਤੇ ਆਪਦੇ ਲਈ ਇੱਕ ਦੂਜਾ ਘਰ ਲੱਭੀ ਜਾਂਦੇ ਆ। ਸੂਰਜ ਮੰਡਲ ਦੇ ਵਿੱਚ ਕਈ ਹੋਰ ਗ੍ਰਹਿ ਹੋਣ ਦੇ ਬਾਵਜੂਦ ਵੀ ਮੰਗਲ ਗ੍ਰਹਿ ਨੂੰ ਕਾਹਤੋਂ ਚੁਣਿਆ ਗਿਆ? ਕਿਉਂਕਿ ਇਹਦੀ ਬਣਾਵਟ ਧਰਤੀ ਦੇ ਵਰਗੀ ਆ ਤੇ ਇੱਥੇ ਦਿਨ ਤੇ ਰਾਤ ਦਾ ਸਮਾਂ ਵੀ ਧਰਤੀ ਦੇ ਨਾਲ ਕਾਫੀ ਮਿਲਦਾ, ਵੀ ਦਿਨ ਵੀ ਚੜ੍ਹਦਾ ਤੇ ਰਾਤ ਵੀ ਹੁੰਦੀ ਆ। ਜਿਵੇਂ ਕਿ ਹੋਰ ਗ੍ਰਹਿ ਵੀ ਹੈਗੇ ਆ, ਵੀਨਸ ਗ੍ਰਹਿ ਜਿਹੜਾ ਬਹੁਤ ਜ਼ਿਆਦਾ ਗਰਮ ਆ, ਜਿੱਥੇ ਜੀਵਨ ਜਾਂ ਜਿਉਣਾ ਬਿਲਕੁਲ ਅਸੰਭਵ ਆ। ਪਰ ਜਦੋਂ ਕਿ ਮੰਗਲ ਗ੍ਰਹਿ ਜਿਹੜਾ ਭਾਵੇਂ ਮੌਸਮ ਦੇ ਮੁਕਾਬਲੇ ਠੰਡਾ, ਪਰ ਉੱਥੇ ਜਿਉਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਉੱਥੇ ਸੂਰਜ ਚੜ੍ਹਦਾ। Elon Musk ਦੀ ਕੰਪਨੀ spacex ਇੱਕ ਵਿਸ਼ੇਸ਼ ਸਟਾਰਸ਼ਿਪ ਤਿਆਰ ਕਰੀ ਜਾਂਦੀ ਆ, ਜੋ ਬਹੁਤ ਥੋੜ੍ਹੇ ਖਰਚੇ ਦੇ ਨਾਲ, ਬਹੁਤ ਥੋੜ੍ਹੇ ਈਂਧਣ ਦੇ ਨਾਲ, ਭਾਵ ਕਿ ਤੇਲ ਤੇ ਊਰਜਾ ਦੇ ਨਾਲ ਵੱਡੀ ਮਾਤਰਾ ਦੇ ਵਿੱਚ ਇਨਸਾਨਾਂ ਨੂੰ ਤੇ ਉਹਨਾਂ ਦੇ ਸਮਾਨ ਨੂੰ ਲੈ ਕੇ ਪੁਲਾੜ ਦੇ ਵਿੱਚ ਜਾ ਸਕਦਾ, ਮੰਗਲ ਗ੍ਰਹਿ ਤੱਕ ਪਹੁੰਚ ਸਕਦਾ। ਇਨਸਾਨਾਂ ਤੋਂ ਪਹਿਲਾਂ ਮੰਗਲ ਗ੍ਰਹਿ ਤੇ ਰੋਬੋਟ ਭੇਜੇ ਜਾਣਗੇ, ਜਿਹੜੇ ਉੱਥੇ ਜਾ ਕੇ ਘਰ ਬਣਾਉਣਗੇ, ਸੁਰੱਖਿਅਤ ਸ਼ੈਲਟਰ ਬਣਾਉਣਗੇ ਤੇ ਸੋਲਰ ਪਲਾਂਟ ਤਿਆਰ ਕਰਕੇ ਲਾਉਣਗੇ। ਇਹ ਘਰ ਮੰਗਲ ਗ੍ਰਹਿ ਦੀ ਮਿੱਟੀ ਦੇ ਨਾਲ ਥ੍ਰੀ ਡੀ ਪ੍ਰਿੰਟਿੰਗ ਦੇ ਨਾਲ ਬਣਾਏ ਜਾਣਗੇ, ਜਿਹਨੂੰ ਰੋਬੋਟ ਬਣਾਉਣਗੇ। ਮਿੱਟੀ ਦੇ ਨਾਲ ਬਣਾਉਣੇ ਕਿਉਂ ਜ਼ਰੂਰੀ ਆ ਤੇ ਮੰਗਲ ਗ੍ਰਹਿ ਦੀ ਮਿੱਟੀ ਦੇ ਨਾਲ ਹੀ ਬਣਾਉਣੇ ਕਿਉਂ ਜ਼ਰੂਰੀ ਆ? ਕਿਉਂਕਿ ਰੇਡੀਏਸ਼ਨ ਤੇ ਧੂੜ ਦੇ ਤੂਫਾਨਾਂ ਤੋਂ ਸਿਰਫ ਉਸ ਜਗ੍ਹਾ ਦੀ ਮਿੱਟੀ ਹੀ ਬਚਾ ਸਕਦੀ ਆ। ਇਨਸਾਨ ਉੱਥੇ ਪ੍ਰੈਸ਼ਰਾਈਜ਼ਡ ਕੈਬਨਾਂ ਦੇ ਵਿੱਚ ਰਹਿਣਗੇ, ਜਿਨ੍ਹਾਂ ਦੇ ਅੰਦਰ ਧਰਤੀ ਵਾਲਾ ਮਾਹੌਲ, ਵਾਤਾਵਰਨ ਨਕਲੀ ਬਣਾਇਆ ਜਾਊਗਾ, ਸਿਰਜ ਲਿਆ ਜਾਊਗਾ, ਪਰ ਉਹ ਵੀ ਅਸਲੀ ਹੋਊਗਾ। ਖਾਣ ਪੀਣ ਤੇ ਆਕਸੀਜਨ ਵਾਸਤੇ ਮੰਗਲ ਗ੍ਰਹਿ ਤੇ ਗ੍ਰੀਨ ਹਾਊਸ ਬਣਾਏ ਜਾਣਗੇ, ਜਿੱਥੇ ਸਬਜ਼ੀਆਂ ਵੀ ਉਗਾਈਆਂ ਜਾਣਗੀਆਂ। ਇਹ ਪੌਦੇ ਇਨਸਾਨਾਂ ਨੂੰ ਖਾਣਾ ਦੇਣ ਦੇ ਨਾਲ ਨਾਲ ਆਕਸੀਜਨ ਵੀ ਪੈਦਾ ਕਰਨਗੇ। ਇਹਦੇ ਤੋਂ ਇਲਾਵਾ NASA ਨੇ ਪਹਿਲਾਂ ਹੀ ਇੱਕ ਐਸੀ ਟੈਕਨੋਲੋਜੀ ਬਣਾ ਕੇ ਟੈਸਟ ਕਰ ਲਈ, ਜਿਹੜੀ ਮੰਗਲ ਗ੍ਰਹਿ ਦੇ ਵਿੱਚ ਮੌਜੂਦ ਕਾਰਬਨ ਡਾਈਆਕਸਾਈਡ ਨੂੰ ਸੋਧ ਕੇ ਆਕਸੀਜਨ ਦੇ ਵਿੱਚ ਤਬਦੀਲ ਕਰ ਸਕਦੀ। ਮੰਗਲ ਗ੍ਰਹਿ ਦੀ ਜ਼ਮੀਨ ਦੇ ਹੇਠਾਂ ਮੌਜੂਦ ਜੰਮੀ ਹੋਈ ਬਰਫ਼ ਨੂੰ ਪਿਘਲਾ ਕੇ ਵਿਗਿਆਨੀ ਸੋਚਦੇ ਆ ਕਿ ਪਾਣੀ ਬਣਾਇਆ ਜਾਊਗਾ, ਜਿਹਦੇ ਨਾਲ ਇਨਸਾਨ ਧਰਤੀ ਦੀ ਮਦਦ ਤੋਂ ਬਿਨਾਂ ਉੱਥੇ ਜਿਉਂ ਸਕਦੇ ਆ। ਇਹ ਵੀ ਇੱਕ ਵੱਡਾ ਕਾਰਨ ਆ ਕਿ ਮੰਗਲ ਗ੍ਰਹਿ ਦੀ ਧਰਤੀ ਦੀ ਸਤ੍ਹਾ ਦੇ ਥੱਲੇ ਬਹੁਤ ਸਾਰੀ ਬਰਫ਼ ਜੰਮੀ ਹੋਈ ਆ, ਜੋ ਵਿਗਿਆਨੀ ਕਹਿੰਦੇ ਆ ਕਿ ਸੀਤ ਯੁੱਗ ਤੋਂ ਵੀ ਪਹਿਲਾਂ ਦੀ ਆ। ਇਸੇ ਕਰਕੇ ਮੰਗਲ ਗ੍ਰਹਿ ਦਾ ਤਾਪਮਾਨ ਧਰਤੀ ਦੇ ਮੁਕਾਬਲੇ ਬਹੁਤ ਠੰਡਾ। ਪਰ ਭਵਿੱਖ ਦੇ ਵਿੱਚ ਸਾਇੰਸਦਾਨ ਇਹ ਵੀ ਸੋਚੀ ਜਾਂਦੇ ਆ ਕਿ ਮੰਗਲ ਗ੍ਰਹਿ ਦਾ ਤਾਪਮਾਨ ਵਧਾਇਆ ਕਿਵੇਂ ਜਾਵੇ, ਤੇ ਜੇ ਤਾਪਮਾਨ ਵਧਾ ਲਿਆ ਤਾਂ ਧਰਤੀ ਦੇ ਵਾਂਗ ਉੱਥੇ ਜਿਉਣਾ ਸੰਭਵ ਆ, ਜਿਉਇਆ ਜਾ ਸਕਦਾ। ਕਈ ਵਿਗਿਆਨੀਆਂ ਦਾ ਇਹ ਵੀ ਮੰਨਣਾ ਕਿ ਸਹੀ ਤਰੀਕੇ ਦੇ ਨਾਲ ਜੇ ਤਾਪਮਾਨ ਵਧਾ ਲਿਆ ਤਾਂ ਵਾਤਾਵਰਨ ਇਨਸਾਨਾਂ ਦੇ ਰਹਿਣ ਵਾਸਤੇ ਅਨੁਕੂਲ ਬਣ ਜਾਊਗਾ ਤੇ ਆਉਣ ਵਾਲੇ ਸੌ ਤੋਂ ਦੋ ਸੌ ਸਾਲਾਂ ਦੇ ਵਿੱਚ ਮੰਗਲ ਗ੍ਰਹਿ ਤੇ ਜਾਣਾ ਤੇ ਉੱਥੇ ਜਾ ਕੇ ਜੀਵਨ ਜਿਉਣਾ ਸੰਭਵ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਭਾਵੇਂ ਅੱਜ ਇਹ ਸਾਰੀਆਂ ਚੀਜ਼ਾਂ ਕਲਪਨਾ ਵਰਗੀਆਂ ਲੱਗਦੀਆਂ, ਪਰ ਇਤਿਹਾਸ ਗਵਾਹ ਕਿ ਇਨਸਾਨ ਨੇ ਜਿਵੇਂ ਸੋਚਿਆ ਉਵੇਂ ਕਰਕੇ ਦਿਖਾਇਆ ਤੇ ਕੋਈ ਵੀ ਇਹੋ ਜਿਹੀ ਚੀਜ਼ ਇਨਸਾਨ ਦੇ ਸਾਹਮਣੇ ਅੱਜ ਤੱਕ ਅੜਿੱਕਾ ਨਹੀਂ ਬਣੀ ਜਿਹੜੀ ਅਸੰਭਵ ਹੋਵੇ। ਪਰ ਸਵਾਲ ਇੱਕ ਇਹ ਆ ਵੀ ਜੇ ਆਪਾਂ ਸੁਧਰ ਜਾਈਏ, ਟੂਣੇ ਟੱਪਿਆਂ ਦੇ ਨਾਂ ਤੇ ਪਾਣੀਆਂ ਦੇ ਵਿੱਚ, ਨਦੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਸਮੁੰਦਰਾਂ ਦੇ ਵਿੱਚ ਆਪਦੇ ਫਾਇਦੇ ਦੇ ਲਈ ਕੂੜਾ ਕਰਕਟ ਸਿੱਟਣਾ ਬੰਦ ਕਰ ਦਈਏ, ਤਾਂ ਸ਼ਾਇਦ ਇਨਸਾਨਾਂ ਦੀ ਆਉਣ ਵਾਲੀ ਨਸਲ ਨੂੰ ਆਪਣਾ ਇਹ ਘਰ ਧਰਤੀ ਛੱਡ ਕੇ ਕਿਤੇ ਹੋਰ ਵਸਣ ਦੇ ਬਾਰੇ ਸੋਚਣਾ ਹੀ ਨਾ ਪਵੇ। ਧੰਨਵਾਦ।